ਇਹ ਆਸਰੇ ਝੂਠੇ ਨੇ, ਉਹ ਆਸਰਾ ਸੱਚਾ ਜੇ। ਕਦੇ ਧੰਨ ਗੁਰੂ ਰਾਮਦਾਸ ਮਹਾਰਾਜ ਸੋਢੀ ਸੁਲਤਾਨ ਦਾਤਾ ਜੀ ਨੇ ਆਸਰਾ ਲਿਆ। ਕਿਹਦਾ ਲਿਆ? ਗੁਰੂ ਅਮਰਦਾਸ ਪਾਤਸ਼ਾਹ ਦਾ ਆਸਰਾ ਲਿਆ। ਗੁਰੂ ਪਿਆਰਿਓ, ਲਾਹੌਰ ਦੀ ਧਰਤੀ ਚੂਨਾ ਮੰਡੀ ਲਾਹੌਰ, ਚੂਨਾ ਮੰਡੀ ਇੱਕ ਬਾਜ਼ਾਰ ਹੈ, ਚੂਨਾ ਮੰਡੀ ਬਾਜ਼ਾਰ ਹੈ ਲਾਹੌਰ ਦੇ ਅੰਦਰ। ਉਸ ਭੀੜੀ ਜਿਹੀ ਗਲੀ ਦੇ ਵਿੱਚ ਇੱਕ ਘਰ ਸੀ ਬਾਬੇ ਹਰਦਾਸ ਦਾ। ਬਾਬੇ ਹਰਦਾਸ ਦਾ ਘਰ, ਉਹਦੇ ਘਰ ਵਿੱਚ ਦੋ ਪੁੱਤਰ ਤੇ ਇੱਕ ਪੁੱਤਰੀ ਨੇ ਜਨਮ ਲਿਆ। ਗੁਰੂ ਪਿਆਰਿਓ, ਇੱਕ ਹਰਦਿਆਲ, ਇੱਕ ਜੇਠਾ, ਇੱਕ ਪੁੱਤਰੀ ਰਾਮਦਾਸੀ। ਪੁੱਤਰੀ ਰਾਮਦਾਸੀ, ਪੁੱਤਰ ਹਰਦਿਆਲ, ਪੁੱਤਰ ਜੇਠਾ ਗੁਰੂ ਰਾਮਦਾਸ। ਕਹਿੰਦੇ ਬਚਪਨਾ ਹੈ, ਅਜੇ ਬਚਪਨਾ, ਤੇ ਬਚਪਨ ਦੇ ਵਿੱਚ ਮਾਤਾ ਪਿਤਾ ਗੁਜ਼ਰ ਗਏ। ਬਚਪਨ ਦੇ ਵਿੱਚ ਨਾ ਮਾਤਾ ਪਿਤਾ ਗੁਜ਼ਰ ਗਏ, ਚੜ੍ਹਾਈ ਕਰ ਗਏ। ਤੇ ਹੁਣ ਕੌਣ ਗੁਰਮੁਖੋ ਇਹਨਾਂ ਤਿੰਨਾਂ ਦੀ ਪਰਵਰਿਸ਼ ਕਰੇ? ਕੌਣ ਰੋਟੀ ਪਕਾ ਕੇ ਦੇਵੇ? ਕੌਣ ਸੰਭਾਲੇ? ਉਮਰਾਂ ਛੋਟੀਆਂ ਨੇ, ਮਾਤਾ ਪਿਤਾ ਗੁਜ਼ਰ ਗਏ, ਮਾਤਾ ਪਿਤਾ ਚੜ੍ਹਾਈ ਕਰ ਗਏ ਤੇ ਸ਼ਰੀਕਾਂ ਨੇ ਬੂਹੇ ਬੰਦ ਕਰ ਲਏ। ਸ਼ਰੀਕਾਂ ਨੇ ਬੂਹੇ ਬੰਦ ਕਰ ਲਏ, ਕਹਿੰਦੇ ਕਿਤੇ ਸਾਨੂੰ ਨਾ ਸਾਹਮਣੇ ਪੈ ਜਾਣ, ਤਾਏ ਚਾਚੇ ਛੱਡ ਗਏ ਸਾਰੇ, ਵੀ ਕਿਤੇ ਸਾਨੂੰ ਨਾ ਸੰਭਾਲਣੇ ਪੈ ਜਾਣ, ਔਖਾ ਹੋ ਜਾਏਗਾ। ਸ਼ਰੀਕਾਂ ਦੇ ਬੱਚਿਆਂ ਨੂੰ ਰੋਟੀ ਦੇਣੀ ਔਖਾ ਹੋ ਜਾਏਗਾ। ਸ਼ਰੀਕਾਂ ਦੇ ਬੱਚਿਆਂ ਦਾ ਦੁੱਖ ਸੁੱਖ ਸਮਝਣਾ ਔਖਾ ਹੋ ਜਾਏਗਾ। ਇਹਦੋਂ ਚੰਗਾ ਵੀ ਬੂਹੇ ਬੰਦ ਕਰ ਲਿਓ, ਸਾਡੇ ਘਰ ਨਾ ਵੜਨ। ਜਦੋਂ ਕਿਤੇ ਕਹਿੰਦੇ ਨੇ ਰੋਟੀ ਦੀ ਭੁੱਖ ਲੱਗਣੀ ਤੇ ਬੂਹਾ ਖੜਕਾਣਾ, ਤੇ ਉਹਨਾਂ ਨੇ ਬੂਹਾ ਬੰਦ ਕਰ ਲੈਣਾ। ਗੁਰਮੁਖੋ, ਦੇਖੋ ਕਿੰਨਾ ਜ਼ਿਆਦਾ ਔਖਾ ਹੋਵੇਗਾ। ਜਦੋਂ ਬੱਚਾ ਭੁੱਖਾ ਹੋਵੇ ਤੇ ਉਹ ਕਹੇ ਮੈਂ ਤਾਏ ਘਰ ਜਾ ਕੇ ਰੋਟੀ ਮੰਗਦਾ ਵਾਂ, ਤੇ ਤਾਈ ਅੱਗੋਂ ਬੂਹਾ ਬੰਦ ਕਰ ਲਏ, ਉਹਦੇ ਨਾਲ ਕੀ ਬੀਤਦੀ ਉਹਨੂੰ ਪਤਾ। ਜਦੋਂ ਭੁੱਖ ਲੱਗੀ ਹੋਵੇ ਗੁਰਮੁਖੋ, ਭੁੱਖ ਵਿਲਕਦਾ ਹੋਵੇ ਬੱਚਾ, ਤੇ ਤਾਏ ਚਾਚੇ ਵੀ ਬੂਹੇ ਬੰਦ ਕਰ ਲੈਣ, ਉਸ ਬੱਚੇ ਨਾਲ ਕੀ ਬੀਤਦੀ ਹੈ, ਉਸ ਬੱਚੇ ਦੇ ਮਨ ਅੰਦਰ ਕੀ ਚੱਲਦਾ, ਉਹ ਗੁਰੂ ਪਰਮੇਸ਼ਰ ਜਾਣਦਾ ਜੇ ਜਾਂ ਬੱਚਾ ਜਾਣਦਾ ਜੇ। ਜਿਸ ਗੁਰੂ ਰਾਮਦਾਸ ਸਾਹਿਬ ਜੀ ਦੇ ਘਰ 'ਚ ਲੰਗਰ ਛਕਣ ਵਾਸਤੇ ਲਾਈਨਾਂ ਲੱਗੀਆਂ ਨੇ, 1 ਲੱਖ ਬੰਦਾ ਹਰਿਮੰਦਰ ਸਾਹਿਬ ਆਣ ਕੇ ਪ੍ਰਸ਼ਾਦਾ ਛਕਦਾ ਜੇ, ਉਸ ਗੁਰੂ ਲਈ ਤਾਂ ਚਾਚੇ ਤਾਇਆਂ ਨੇ ਵੀ ਬੂਹੇ ਬੰਦ ਕਰ ਲਏ ਸੀ। ਉਸ ਗੁਰੂ ਲਈ ਕਹਿੰਦੇ ਉਹਨਾਂ ਨੇ ਬੂਹੇ ਬੰਦ ਕਰ ਲੈਣੇ। ਤੇ ਕਹਿੰਦੇ ਨੇ ਫਿਰ ਨਾਨੀ ਜੀ ਨੇ ਸਹਾਰਾ ਦਿੱਤਾ, ਨਾਨੀ ਨੇ, ਨਾਨੀ ਆਪਣੇ ਨਗਰ ਬਾਸਰਕੇ ਲੈ ਗਈ।
ਨਾਨੀ ਬੱਸ ਅੱਗੇ ਲੈ ਗਈ। ਉੱਥੇ ਫਿਰ ਨਾਨੀ ਨੇ ਘੁੰਗਣੀਆਂ ਬਣਾ ਕੇ ਨਾ ਤੇ ਉਹ ਦੇਣੀਆਂ, ਕਹਿਣੀਆਂ, "ਤੂੰ ਵੇਚ ਆਇਆ ਕਰ, ਚਾਰ ਪੈਸੇ ਆਣਗੇ, ਉਹਦੀ ਆਪਾਂ ਰੋਟੀ ਬਣਾ ਲਿਆ ਕਰਾਂਗੇ।" ਭਾਈ ਜੇਠਾ ਜੀ ਘੁੰਗਣੀਆਂ ਤੱਕ ਵੇਚਦੇ ਰਹੇ ਆ। ਤੇ ਗੁਰਮੁਖੋ, ਬਾਣੀ ਤਾਂ ਇੱਥੋਂ ਤੱਕ ਕਹਿੰਦੀ, "ਜਾਂ ਕੋ ਮੁਸ਼ਕਲ ਅਤ ਬਣੇ, ਢੋਈ ਕੋਈ ਨਾ ਦੇ।" ਕਹਿੰਦੇ ਜਿਹਨੂੰ ਅੱਤ ਦੀ ਮੁਸ਼ਕਲ ਬਣ ਜਾਏ, ਕੋਈ ਢੋਈ ਤੱਕ ਨਾ ਦੇਵੇ, ਕੋਈ ਬਾਂਹ ਤੱਕ ਵੀ ਨਾ ਫੜੇ। ਜਾਂ ਕੋ ਮੁਸ਼ਕਲ ਅਤ ਬਣੇ, ਢੋਈ ਕੋਈ ਨਾ ਦੇ, ਲਾਗੂ ਹੋਏ ਦੁਸ਼ਮਣਾ। ਕਹਿੰਦੇ ਸ਼ਰੀਕਾ ਵੀ ਲਾਗੇ ਹੋ ਕੇ ਦੁਸ਼ਮਣੀਆਂ ਕੱਢਣ ਲੱਗ ਜਾਣ, ਸ਼ਰੀਕੇ ਵੀ, ਦੁਸ਼ਮਣ ਵੀ ਲਾਗੇ ਹੋ ਕੇ ਵਾਰ ਕਰਨ ਲੱਗ ਜਾਣ। ਜਾਂ ਕੋ ਮੁਸ਼ਕਲ ਅਤ ਬਣੇ, ਢੋਈ ਕੋਈ ਨਾ ਦੇ, ਲਾਗੂ ਹੋਏ ਦੁਸ਼ਮਣਾ, ਸਾਕ ਪੇ ਭੱਜ ਖਲੇ। ਰਿਸ਼ਤੇਦਾਰ ਵੀ ਭੱਜ ਜਾਣ, ਉਹ ਵੀ ਦਰਵਾਜ਼ੇ ਬੰਦ ਕਰ ਦੇਣ। ਸ਼ਰੀਕਾ ਵੀ ਛੱਡ ਦਵੇ, ਰਿਸ਼ਤੇਦਾਰ ਵੀ ਛੱਡ ਦੇਣ, ਕੋਈ ਬਾਂਹ ਨਾ ਫੜੇ, ਫਿਰ ਬੰਦਾ ਕਰੇ ਕੀ? ਫਿਰ ਬੰਦਾ ਕੀ ਕਰੇ ਉਸ ਮੁਸੀਬਤ ਵਿੱਚ? ਤੇ ਮਹਾਰਾਜ ਕਹਿੰਦੇ, ਉਹ ਇੱਕ ਕੰਮ ਕਰੀਂ, ਇੱਕ ਕੰਮ ਕਰੀਂ, ਜੇ ਤੈਨੂੰ ਤੇਰਾ ਸ਼ਰੀਕਾ ਤੇਰੀ ਬਾਂਹ ਨਹੀਂ ਫੜਦਾ, ਜੇ ਤੇਰੇ ਰਿਸ਼ਤੇਦਾਰ ਤੇਰੀ ਬਾਂਹ ਨਹੀਂ ਫੜਦੇ, ਤੇਰੇ ਚਾਚੇ ਤਾਏ ਤੇਰੀ ਬਾਂਹ ਨਹੀਂ ਫੜਦੇ, ਇੱਕ ਕੰਮ ਕਰੀਂ, ਜੇ ਕਿਤੇ ਤੂੰ ਪਰਮਾਤਮਾ ਦਾ ਬਣ ਜਾਏਂ, ਤੇਰੇ ਮੂੰਹ ਤੇ ਵਾਹਿਗੁਰੂ ਆ ਜਾਏ, ਫਿਰ ਤੈਨੂੰ ਤੱਤੀ ਵਾ ਨਹੀਂ ਲੱਗਦੀ, ਤੈਨੂੰ ਪਰਮਾਤਮਾ ਤੇਰੀ ਬਾਂਹ ਫੜੇਗਾ, ਤੇਰਾ ਸਹਾਰਾ ਰੱਬ ਬਣੇਗਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਜਾਂ ਕੋ ਮੁਸ਼ਕਲ ਅਤ ਬਣੇ, ਢੋਈ ਕੋਈ ਨਾ ਦੇ, ਲਾਗੂ ਹੋਏ ਦੁਸ਼ਮਣਾ, ਸਾਕ ਪੇ ਭੱਜ ਖਲੇ, ਸਭੋ ਭਜੇ ਆਸਰਾ, ਚੂਕੈ ਸਭ ਅਸਰਾਓ। ਕਹਿਣ ਲੱਗੇ, ਚੇਤੇ ਆਵੇ ਉਸ ਪਾਰਬ੍ਰਹਮ, ਲੱਗੇ ਨਾ ਤੱਤੀ ਵਾਓ। ਜੇ ਰੱਬ ਚੇਤੇ ਆ ਗਿਆ, ਤੈਨੂੰ ਤੱਤੀ ਵਾ ਨਹੀਂ ਲੱਗਣ ਦਿੰਦਾ, ਤੈਨੂੰ ਤੱਤੀ ਵਾ ਨਹੀਂ ਲੱਗਣ ਦਿੰਦਾ। ਫਿਰ ਤੇਰੇ ਘਰ ਇੰਨਾ ਧਨ ਆ ਜਾਏਗਾ, ਤੇਰੇ ਘਰ ਇੰਨਾ ਕੁਝ ਆ ਜਾਏਗਾ, ਤੂੰ ਭੁੱਖਾ ਨਹੀਂ ਮਰਦਾ ਕਦੇ। ਸਭ ਕੁਝ ਤੇਰੇ ਘਰ ਵਿੱਚ ਆ ਜਾਏਗਾ। ਕਿਉਂਕਿ ਬਾਣੀ ਕਹਿੰਦੀ, ਘਰ ਤਾਂ ਤੇਰੇ ਸਭ ਕੁਛ ਹੈ, ਕਿਆ ਨਹੀਂ ਘਰ ਤੇਰੇ। ਅਸੀਂ ਕਹਿੰਦੇ ਸਾਡੇ ਘਰ ਗਰੀਬੀ ਆ ਗਈ, ਸਾਡੇ ਘਰ ਹੈ ਕੁਝ ਨਹੀਂ। ਓ ਸੱਜਣਾ, ਉਹ ਬਾਣੀ ਕਹੀ ਜਾਂਦੀ ਆ, ਘਰ ਤਾਂ ਤੇਰੇ ਸਭ ਕੁਛ ਹੈ, ਕਿਆ ਨਹੀਂ ਘਰ ਤੇਰੇ। ਤੂੰ ਉਹਦਾ ਬਣ ਕੇ ਤਾਂ ਵੇਖ, ਤੇਰੇ ਘਰ ਸਾਰਾ ਕੁਝ ਆ ਜਾਏਗਾ। ਸਭ।